ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਰਾਜਾਸਾਂਸੀ ਤੇ ਆਏ ਆ ਤੇ ਏਅਰਪੋਰਟ ਰਾਜਾਸਾਂਸੀ ਦੇ ACP ਸਾਹਿਬ ਤੇ SHO ਸਾਹਿਬ ਤੇ ਅਧਿਕਾਰੀਆਂ ਦੇ ਨਾਲ ਸਾਡੀ ਜਿਹੜੀ ਅੱਜ ਮੀਟਿੰਗ ਹੋਈ ਹੈ। ਆਟੋ ਵਾਲੇ ਵੀਰ ਹੈ, ਉਹ ਜੋ ਸਵਾਰੀ ਲੈ ਕੇ ਆਉਂਦੇ ਸੀ ਤੇ ਅੱਜ ਜਿੱਥੇ ਹੁਣ ਅਸੀਂ ਖੜੇ ਆਂ ਬਾਹਰ ਮੇਨ ਰੋਡ ਤੇ, ਇੱਥੇ ਹੀ ਸਾਡੀ ਜਿਹੜੀ ਸਵਾਰੀ ਆਟੋ ਵਾਲੇ ਦੀ ਉਤਾਰ ਦਿੱਤੀ ਜਾਂਦੀ ਸੀ ਤੇ ਆਟੋ ਵਾਲੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰ ਲਿਆ ਜੀ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੇ ਗਰੀਬ ਲੋਕਾਂ ਦੀ ਰੋਟੀ ਰੋਜੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਨੂੰ ਇਹ ਪ੍ਰਵਾਨਗੀ ਦੇ ਦਿੱਤੀ ਹੈ ਕਿ ਸਾਡੇ ਜਿਹੜੇ ਜਿੰਨੇ ਵੀ ਆਟੋ ਵਾਲੇ ਵੀਰ ਹੈ, ਉਹ ਸਵਾਰੀ ਲੈ ਕੇ ਆਉਣਗੇ, welcome gate ਤੇ ਜਾ ਕੇ ਸਵਾਰੀ ਉਤਾਰ ਦੇਣਗੇ। ਜਿਹੜੇ ਮੇਰੇ ਵੀਰ ਏਅਰਪੋਰਟ ਤੋਂ ਸਵਾਰੀ ਲੈ ਕੇ ਜਾਂਦੇ ਸੀ, ਜਿਹੜੇ ਲੰਮੇ ਸਮੇਂ ਤੋਂ ਇੱਥੋਂ ਆਟੋ ਚਲਾ ਕੇ ਆਪਣਾ ਪਰਿਵਾਰ ਪਾਲਦੇ ਸੀ, ਉਹਨਾਂ ਨੂੰ ਪੂਰਨ ਤੌਰ ਤੇ ਬਾਹਰ ਕੱਢ ਦਿੱਤਾ ਗਿਆ ਸੀ। ਅੱਜ ਬੜੀ ਵੱਡੀ ਖੁਸ਼ੀ ਹੋਈ ਹੈ। ਮੈਂ ਆਟੋ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਫੇਰ ਆਟੋ ਵਾਲੇ ਜਿਹੜੇ ਅੰਦਰ ਜਾ ਕੇ welcome gate ਤੇ ਆਟੋ ਲਾਉਣਗੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਤੀਰਥ ਸਿੰਘ ਕੁਹਾਲੀ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ ਪੰਜਾਬ ਰਾਜ ਜਥੇਬੰਦੀ ਦਾ ਪ੍ਰਧਾਨ। ਅੱਜ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਰਾਜਾਸਾਂਸੀ ਤੇ ਆਏ ਆ ਤੇ ਏਅਰਪੋਰਟ ਰਾਜਾਸਾਂਸੀ ਦੇ ACP ਸਾਹਿਬ ਤੇ SHO ਸਾਹਿਬ ਤੇ ਅਧਿਕਾਰੀਆਂ ਦੇ ਨਾਲ ਸਾਡੀ ਜਿਹੜੀ ਅੱਜ ਮੀਟਿੰਗ ਹੋਈ ਹੈ। ਪਿਛਲੇ ਲੰਮੇ ਸਮੇਂ ਤੋਂ ਸਾਡੇ ਜਿਹੜੇ ਆਟੋ ਵਾਲੇ ਵੀਰ ਹੈ, ਉਹ ਜੋ ਸਵਾਰੀ ਲੈ ਕੇ ਆਉਂਦੇ ਸੀ ਤੇ ਅੱਜ ਜਿੱਥੇ ਹੁਣ ਅਸੀਂ ਖੜੇ ਆਂ ਬਾਹਰ ਮੇਨ ਰੋਡ ਤੇ, ਇੱਥੇ ਹੀ ਸਾਡੀ ਜਿਹੜੀ ਸਵਾਰੀ ਆਟੋ ਵਾਲੇ ਦੀ ਉਤਾਰ ਦਿੱਤੀ ਜਾਂਦੀ ਸੀ ਤੇ ਆਟੋ ਵਾਲੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਤੇ ਅੱਜ ਜਥੇਬੰਦੀ ਦੇ ਸਾਰੇ ਹੀ ਜ਼ਿਲ੍ਹਾ amritsar ਦੇ ਆਲੇ ਦੁਆਲੇ ਤੋਂ ਜ਼ਿੰਮੇਵਾਰ ਸਾਥੀ ਜਿਹੜੇ ਇਕੱਤਰ ਹੋ ਕੇ ਜਥੇਬੰਦੀਆਂ ਨਾਲ ਵਿਚਾਰ ਕਰਕੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰ ਲਿਆ ਜੀ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਰੇ ਗਰੀਬ ਲੋਕਾਂ ਦੀ ਰੋਟੀ ਰੋਜੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਨੂੰ ਇਹ ਪ੍ਰਵਾਨਗੀ ਦੇ ਦਿੱਤੀ ਹੈ ਕਿ ਸਾਡੇ ਜਿਹੜੇ ਜਿੰਨੇ ਵੀ ਆਟੋ ਵਾਲੇ ਵੀਰ ਹੈ, ਉਹ ਸਵਾਰੀ ਲੈ ਕੇ ਆਉਣਗੇ, welcome gate ਤੇ ਜਾ ਕੇ ਸਵਾਰੀ ਉਤਾਰ ਦੇਣਗੇ। ਤੇ ਜਿਹੜੇ ਮੇਰੇ ਵੀਰ ਏਅਰਪੋਰਟ ਤੋਂ ਸਵਾਰੀ ਲੈ ਕੇ ਜਾਂਦੇ ਸੀ, ਜਿਹੜੇ ਲੰਮੇ ਸਮੇਂ ਤੋਂ ਇੱਥੋਂ ਆਟੋ ਚਲਾ ਕੇ ਆਪਣਾ ਪਰਿਵਾਰ ਪਾਲਦੇ ਸੀ, ਉਹਨਾਂ ਨੂੰ ਪੂਰਨ ਤੌਰ ਤੇ ਬਾਹਰ ਕੱਢ ਦਿੱਤਾ ਗਿਆ ਸੀ। ਅੱਜ ਬੜੀ ਵੱਡੀ ਖੁਸ਼ੀ ਹੋਈ ਹੈ। ਮੈਂ ਆਟੋ ਵਾਲੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਫੇਰ ਆਟੋ ਵਾਲੇ ਜਿਹੜੇ ਅੰਦਰ ਜਾ ਕੇ welcome gate ਤੇ ਆਟੋ ਲਾਉਣਗੇ, ਉੱਥੋਂ ਹੀ ਆਪਣੀ ਰੋਟੀ ਰੋਜੀ ਕਮਾਉਣਗੇ। ਉਹਨਾਂ ਨੂੰ ਕਿਸੇ ਨੂੰ ਵੀ ਬਾਹਰ ਨਹੀਂ ਕੱਢਿਆ ਜਾਊਗਾ। ਉਹ ਉੱਥੋਂ ਆਪਣੇ ਆਟੋ ਲਾਉਣਗੇ ਤੇ ਉੱਥੋਂ ਹੀ ਆਪਣੀ ਜਿਹੜੀ ਸਵਾਰੀ ਲੈ ਕੇ ਬਾਹਰ ਵਾਪਸ ਆਉਣਗੇ। ਇਹਦੇ ਨਾਲ ਦੀ ਨਾਲ ਮੈਂ ਪੂਰੇ amritsar ਦੇ ਆਟੋ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਵੀਰੋ, ਟ੍ਰੈਫਿਕ ਦੇ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਇਆਂ ਕੋਈ ਵੀ ਸੱਜਣ ਜਿਹੜਾ ਉਹ ਸੜਕ ਤੇ, ਰੋਡ ਤੇ ਟ੍ਰੈਫਿਕ ਨੂੰ ਪਰੇਸ਼ਾਨ ਨਾ ਕਰੇ, ਪ੍ਰਸ਼ਾਸਨ ਨੂੰ ਪਰੇਸ਼ਾਨ ਨਾ ਕਰੇ, ਤਾਂ ਕਿ ਪ੍ਰਸ਼ਾਸਨ ਨੂੰ ਮਜਬੂਰੀ ਵਸ ਸਾਡੇ ਆਟੋ ਵਾਲੇ ਤੇ ਕੋਈ ਕਾਰਵਾਈ ਕਰਨ ਲਈ ਮਜਬੂਰ ਨਾ ਹੋਣਾ ਪਵੇ। ਆਪਾਂ ਟ੍ਰੈਫਿਕ ਦੇ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਣੀਆਂ ਗੱਡੀਆਂ ਜਿਹੜੀਆਂ ਚਲਾਈਏ, ਆਪਣੀ ਰੋਟੀ ਰੋਜੀ ਕਮਾਈਏ। ਤੇ ਆਟੋ ਵਾਲੇ ਵੀਰਾਂ ਨੂੰ ਜਿਹੜੀ ਬੇਨਤੀ ਹੈ, ਉਹ ਇਹੋ ਹੀ ਬੇਨਤੀ ਹੈ ਵੀ ਲੰਮੇ ਸਮੇਂ ਤੋਂ ਜਿਹੜੀ ਸਾਡੀ ਮੁਸ਼ਕਲ ਸੀ, ਸਾਡੇ ਆਟੋ ਵਾਲੇ ਵੀਰ ਜਿਹੜੇ ਆ ਉਹ ਮੁਸ਼ਕਲ ਦਾ ਸਾਹਮਣਾ ਕਰਦੇ ਸੀ, ਅੱਜ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ। ਸਾਰੇ ਆਟੋ ਵਾਲਿਆਂ ਨੂੰ, ਸਾਰੇ ਆਟੋ ਵਾਲੇ ਪਰਿਵਾਰਾਂ ਨੂੰ ਜਥੇਬੰਦੀ ਵੱਲੋਂ ਲੱਖ ਲੱਖ ਵਧਾਈ। ਬੋਲੇ ਸੋ ਨਿਹਾਲ। ਸੋ ਨਿਹਾਲ।
ਮੇਰਾ ਨਾਂ ਜੀ ਲਾਡੀ ਪ੍ਰਧਾਨ ਹੈ ਜੀ। ਅੱਜ ਦਾ ਮੁੱਦਾ ਇਹ ਸੀ ਕਿ 2-2.5 ਸਾਲ ਮਹੀਨਿਆਂ ਤੋਂ ਘੱਟੋ ਘੱਟ ਇਹ ਆਟੋ ਦਾ ਅੰਦਰ ਐਂਟਰੀ ਬੰਦ ਕੀਤੀ ਹੋਈ ਸੀ।
ਕਿਹੜੀ ਜਗ੍ਹਾ ਤੇ?
ਏਅਰਪੋਰਟ ਤੇ ਜੀ। ਏਅਰਪੋਰਟ ਤੇ ਸਾਡਾ ਆਟੋ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਨਵੇਂ ਤੋਂ ਨਵੇਂ ਬਹਾਨੇ ਆ ਰਹੇ, ਕਦੀ ਕਿਸੇ ਨੇ ਬੰਦ ਕੀਤਾ, ਕਦੀ ਕਿਸੇ ਨੇ ਬੰਦ ਕੀਤਾ। 2 ਮਹੀਨਿਆਂ ਤੋਂ ਅਸੀਂ ਬੜੇ ਪਰੇਸ਼ਾਨ ਸਾਂ ਤੇ ਅੱਜ ਹਾਰ ਕੇ ਕੁਝ ਆਪਣੇ ਰੁਝੇਵਿਆਂ ਕਰਕੇ ਵੀ ਅਸੀਂ ਆ ਨਹੀਂ ਪਾ ਰਹੇ, ਪਹਿਲਾਂ ਵੀ ਟਾਈਮ ਲਿਆ ਸੀਗਾ। ਤਾਂ ਅੱਜ ਅਸੀਂ ਸਾਰੇ ਏਅਰਪੋਰਟ ਤੇ ਇਕੱਠੇ ਹੋਏ ਆ। ਇਕੱਠੇ ਹੋ ਕੇ ਪ੍ਰਸ਼ਾਸਨ ਨਾਲ ਗੱਲ ਕੀਤੀ ਆ ਤੇ ਪ੍ਰਸ਼ਾਸਨ ਨੇ ਕਹਿ ਦਿੱਤਾ ਕਿ ਤੁਹਾਡਾ ਜਿਹੜਾ ਆਟੋ ਆ ਉਹ welcome gate ਤੱਕ ਜਾਏਗਾ, welcome gate ਤੱਕ ਜਾਏਗਾ, ਉੱਥੇ ਲਾਹ ਕੇ ਸਵਾਰੀ ਵਾਪਸ ਆ ਜੇ ਤੇ ਆਪਣੀ ਰੋਜੀ ਰੋਟੀ ਕਮਾਉਣ। ਇਹ ਤੋਂ ਤਾਂ ਹੋਰ ਕੀ ਹੋ ਸਕਦਾ? ਮੇਨ ਤੋਂ ਅੰਦਰ welcome gate ਤੇ ਉੱਥੇ ਲਾਹ ਕੇ ਵਾਪਸ ਆ ਜਾਣ। ਰੋਡ ਤੇ ਆਟੋ ਨਾ ਖਿਲਾਰੇ, ਸਾਰੇ ਆਟੋ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਿ ਰੋਡ ਤੇ ਕੋਈ ਆਟੋ ਨਾ ਖਿਲਾਰੇ, ਉੱਥੇ ਲਾਹ ਕੇ ਸਵਾਰੀ ਆਪਣਾ ਵਾਪਸ ਆ ਜਾਣ। ਹੋਰ ਦੱਸੋ ਜੀ।
ਅਸੀਂ ਕੀ ਅਫਸਰਾਂ ਨੇ ਕੀ ਆਸ਼ਵਾਸਨ ਕੀ ਦਵਾਇਆ ਤੁਹਾਨੂੰ?
ਅਫਸਰਾਂ ਨੇ ਕਹਿ ਦਿੱਤਾ ਜੀ, ਉਹਦੇ ਤੁਹਾਡੇ ਕੋਲ ਤੁਹਾਨੂੰ ਦਿੱਕਤ ਨਹੀਂ ਕੋਈ ਆ ਕਿ welcome gate ਤੱਕ ਤੁਸੀਂ ਆਪਣੀ ਸਵਾਰੀ ਲਾਓ ਆ ਕੇ, ਨੋ ਪ੍ਰੋਬਲਮ।
ਤੇ ਜਿਹੜੇ ਸਵਾਰੀਆਂ ਦੀ ਆਟੋ ਦੀ ਕਰ ਰਹੇ ਨੇ, ਕੀ ਮਾਮਲਾ ਹੈ?
ਆਟੋ ਯੂਨੀਅਨ ਦੇ ਪ੍ਰਧਾਨ ਕੀਰਤ ਸਿੰਘ ਤੇ ਆਏ, ਇਹਨਾਂ ਨੇ ਆਣ ਕੇ ਦੱਸਿਆ ਕਿ ਜਿਹੜਾ ਸਾਨੂੰ ਜਿਹੜਾ ਏਅਰਪੋਰਟ ਤੋਂ ਸਵਾਰੀ ਆਉਂਦੀ ਹੈ, ਉਹ ਜਿਹੜਾ ਟੀ ਪੁਆਇੰਟ ਦੇ ਉੱਤੇ ਸਾਨੂੰ ਉਤਾਰਨਾ ਪੈਂਦਾ। ਜਿਹੜੀ ਏਅਰਪੋਰਟ ਆਥਰਟੀ ਹੈ, ਉਹਨਾਂ ਨੇ ਜਿਹੜਾ ਉਹਨਾਂ ਦੀ ਜੁਰਿਸਡਿਕਸ਼ਨ ਹੈਗੀ ਹੈ, ਉਹ ਉਹਨਾਂ ਨੇ ਇਤਰਾਜ਼ ਕੀਤਾ ਸੀ ਕਿ ਜਿਹੜੇ ਆਟੋ ਵਾਲੇ ਆ ਇੱਥੇ ਆਣ ਕੇ ਟ੍ਰੈਫਿਕ ਜਾਮ ਕਰਦੇ ਆ, ਆਟੋ ਲਗਾ ਦਿੰਦੇ ਆ ਚੌਂਕ ਦੇ ਵਿੱਚ, ਇਸ ਕਰਕੇ ਸੀਗਾ। ਤੇ ਹੁਣ ਜਿਹੜਾ ਹੈ, ਇਹਨਾਂ ਦੀ ਸਮੱਸਿਆ ਵੀ ਅਸੀਂ ਸਮਝੀ ਹੈ, ਜਿਹੜੀ ਏਅਰਪੋਰਟ ਆਥਰਟੀ ਨਾਲ ਵੀ ਗੱਲ ਕਰਕੇ ਜਿਹੜਾ ਹੈਗਾ ਸਵਾਰੀ ਵੀ ਪਰੇਸ਼ਾਨ ਹੁੰਦੀ ਹੈ।
ਤੇ ਉਸ ਕਰਕੇ ਜਿਹੜਾ ਅਸੀਂ ਇਹਨਾਂ ਨੂੰ ਕਿਹਾ ਵੀ ਅਥਾਰਟੀ ਦੇ ਨਾਲ ਗੱਲ ਕਰਕੇ ਜਿਹੜਾ ਆਟੋ ਵਾਲੇ ਜਿਹੜੀ ਸਵਾਰੀ ਲੈ ਕੇ ਆਉਣਗੇ, ਉਹ ਜਿਹੜਾ welcome gate ਹੈ ਉੱਥੇ ਤੱਕ ਲਿਆ ਕੇ ਉਹ ਤੇ ਉੱਥੋਂ ਉਹ ਵਾਪਸ ਚੱਲ ਜਾਣਗੇ। ਔਨ ਰੋਡ ਜਿਹੜਾ ਆਟੋ ਪਾਰਕ ਨਹੀਂ ਕਰਨਗੇ ਤੇ ਜਿਹੜੀ ਵੀ ਕੋਈ ਸਵਾਰੀ ਹੈਗੀ ਹੈ, ਜੇ ਜਾਣਾ ਚਾਹੁੰਦਾ ਤਾਂ ਉੱਥੇ ਉਸੇ ਟਾਈਮ ਜਿਹੜਾ ਸਵਾਰੀ ਲੈ ਸਕਦੇ। ਇਹੀ ਇਹਨਾਂ ਦੀ ਸਮੱਸਿਆ ਸੀ, ਉਹ ਇਹਨਾਂ ਦਾ ਅਸੀਂ ਜਿਹੜਾ ਹੈਗਾ ਸਮਾਧਾਨ ਕਰ ਦਿੱਤਾ।